ਅਗਨੀਵੀਰ ਯੋਜਨਾ ਨੂੰ ਲੈ ਕੇ ਵਿਵਾਦ ਇੱਕ ਵਾਰ ਫਿਰ ਛਿੜ ਗਿਆ ਹੈ, ਕਿਉਂਕਿ ਰਾਹੁਲ ਗਾਂਧੀ ਨੇ ਕੇਂਦਰ ਸਰਕਾਰ ਤੇ ਇਸ ਯੋਜਨਾ ਨੂੰ ਲੈ ਕੇ ਤੰਜ ਕਸੇ ਨੇ। ਉਹਨਾਂ ਨੇ ਮੁੱਦਾ ਚੁੱਕਿਆ ਹੈ ਅਜੇ ਕੁਮਾਰ ਦਾ, ਜੋ ਕਿ ਇੱਕ ਅਗਨੀਵੀਰ ਹੈ ਤੇ ਸ਼ਹੀਦ ਹੋ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅਗਨੀਵੀਰ ਦੇ ਪਰਿਵਾਰ ਨੂੰ ਆਰਥਿਕ ਸਹਾਇਤਾ ਨਹੀਂ ਮਿਲ ਰਹੀ। ਜੋ ਉਹਨਾਂ ਨੂੰ ਪੈਸੇ ਦਿੱਤੇ ਗਏ ਨੇ, ਉਹ ਮੁਆਵਜ਼ਾ ਨਹੀਂ ਹੈ ਬਲਕਿ ਬੀਮਾ ਹੈ ਤੇ ਬੀਮਾ ਤੇ ਮੁਆਵਜ਼ੇ ਦੇ ਵਿੱਚ ਫਰਕ ਹੁੰਦਾ ਹੈ। ਹੋਰ ਰਾਹੁਲ ਗਾਂਧੀ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
6 महीने हो गए, उनके बैंक अकाउंट में आज तक पैसा नहीं आया है। कॉम्पनसेशन में और इंश्योरेंस में फर्क हो। कॉम्पनसेशन का पैसा उनके बैंक अकाउंट में नहीं आया है। आज तक उनको एक्स ग्रेशिया पेमेंट क्यों नहीं मिला? आज तक उनके बैंक अकाउंट में सैलरी अरियर्स का पैसा क्यों नहीं मिला? सच्चाई यह है कि आज हिंदुस्तान में दो तरीके के शहीद हैं, एक नॉर्मल जवान और दूसरा अग्निवीर। शहीद दोनों होंगे, मगर एक को शहीद का दर्जा मिलेगा, दूसरे को शहीद का दर्जा नहीं मिलेगा। एक को पेंशन मिलेगी, दूसरे को पेंशन नहीं मिलेगी। एक को कैंटीन मिलेगी, दूसरे को कैंटीन नहीं मिलेगी। यह देश की सच्चाई है। अगर किसी ने देश के लिए अपनी जान दी है, उसका आदर होना चाहिए। सरकार जो भी कहना चाहती है कहे, सच्चाई ये है। देशवासियों, ये नेशनल सिक्योरिटी का मुद्दा है, सेना का मुद्दा है, इसको मैं उठाता रहूंगा। इंडिया गठबंधन सेना को कमजोर कभी नहीं होने देगा। धन्यवाद।
ਇਸ ਤੋਂ ਬਾਅਦ ਅਜੇ ਕੁਮਾਰ ਦੇ ਪਿਓ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
होता है।
ਜੋ ਵੀ ਸਾਨੂੰ ਪੈਸਾ ਮਿਲਾ, ਉਹ एक तो इंश्योरेंस मिला हमें, जो बेटे का करा था आईसीआई बैंक से है जी। एक जो ढाई का फौज में इंश्योरेंस है, सिक्योरिटी जो भी होती है, वो मिला है। सेंट्रल गवर्नमेंट से कोई पैसा नहीं मिला। ਸਾਰੀ ਸਹੂਲतें ਮਿਲਣੀ ਚਾਹੀਦੀ ਆ ਸਾਨੂੰ, ਪੈਨਸ਼ਨ ਲੱਗਣੀ ਚਾਹੀਦੀ ਆ, ਸਾਡਾ ਕਾਰਡ ਵਗੈਰਾ ਵੀ ਬਣਨਾ ਚਾਹੀਦਾ, ਕੰਟੀਨ ਕਾਰਡ ਬਣਨਾ ਚਾਹੀਦਾ। ਜੋ ਵੀ ਪੈਸਾ ਸਰਕਾਰ ਵੱਲ ਰਹਿੰਦਾ ਸਾਡਾ, ਸੈਂਟਰ ਸਰਕਾਰ ਜਾਂ ਕੇਂਦਰ ਸਰਕਾਰ ਨੇ, ਜਿੱਦਾਂ ਰਾਜਨਾਥ ਨੇ ਬਿਆਨ ਦਿੱਤਾ ਸੀ ਵੀ 1 ਕਰੋੜ ਰੁਪਈਆ ਭੇਜ ਦਿਆ ਗਿਆ शहीदों के परिवारों को, हमें वो भी नहीं मिला।
ਅਜੇ ਕੁਮਾਰ ਦੀ ਜੇਕਰ ਗੱਲ ਕਰੀਏ ਤਾਂ ਇਸ ਸਾਲ 18 ਜਨਵਰੀ ਨੂੰ ਜੰਮੂ ਕਸ਼ਮੀਰ ਦੇ ਰਾਜੌਰੀ ਜ਼ਿਲ੍ਹੇ ਦੇ ਵਿੱਚ ਕੰਟਰੋਲ ਰੇਖਾ ਨੇੜੇ ਬਾਰੂਦੀ ਸੁਰੰਗ ਦੇ ਧਮਾਕੇ ਦੇ ਵਿੱਚ 23 ਸਾਲਾਂ ਅਜੇ ਕੁਮਾਰ ਦੀ ਮੌਤ ਹੋ ਗਈ ਸੀ। ਉਹ ਸਾਲ 2022 ਦੇ ਵਿੱਚ ਨਵੀਂ ਅਗਨੀਪਥ ਸਕੀਮ ਤਹਿਤ ਫੌਜ ਵਿੱਚ ਭਰਤੀ ਹੋਏ ਸੀ। ਰਾਹੁਲ ਗਾਂਧੀ ਨੇ ਹੁਣ ਪਰਿਵਾਰ ਨੂੰ ਮਿਲ ਰਹੀ ਆਰਥਿਕ ਮਦਦ ਤੇ ਸਵਾਲ ਚੁੱਕੇ ਨੇ। ਉੱਥੇ ਹੀ ਇਸ ਮਾਮਲੇ ਦੇ ਵਿੱਚ ਫੌਜ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਡਿਊਟੀ ਦੌਰਾਨ ਜਾਨ ਗਵਾਉਣ ਵਾਲੇ ਅਗਨੀਵੀਰ ਅਜੇ ਕੁਮਾਰ ਦੇ ਪਰਿਵਾਰ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ ਹੈ। ਭਾਰਤੀ ਫੌਜ ਅਗਨੀਵੀਰ ਅਜੇ ਕੁਮਾਰ ਦੀ ਕੁਰਬਾਨੀ ਨੂੰ ਸਲਾਮ ਕਰਦੀ ਹੈ। ਉਹਨਾਂ ਦਾ ਅੰਤਿਮ ਸੰਸਕਾਰ ਪੂਰੇ ਫੌਜੀ ਸਨਮਾਨਾਂ ਨਾਲ ਕੀਤਾ ਗਿਆ। ਅਗਨੀਵੀਰ ਅਜੇ ਦੇ ਪਰਿਵਾਰ ਨੂੰ 98,39,000 ਰੁਪਏ ਦੀ ਸਹਾਇਤਾ ਰਾਸ਼ੀ ਪਹਿਲਾਂ ਹੀ ਦੇ ਦਿੱਤੀ ਗਈ ਹੈ। ਅਗਨੀਵੀਰ ਸਕੀਮ ਤਹਿਤ ਐਕਸ ਗ੍ਰੇਸ਼ੀਆ ਰਾਸ਼ੀ ਅਤੇ ਹੋਰ ਲਾਭ, ਜੋ ਕਿ ਲਗਭਗ 67 ਲੱਖ ਰੁਪਏ ਹਨ, ਵੀ ਪੁਲਿਸ ਜਾਂਚ ਤੋਂ ਬਾਅਦ ਉਹਨਾਂ ਨੂੰ ਦੇ ਦਿੱਤੇ ਜਾਣਗੇ। ਇਸ ਤਰ੍ਹਾਂ ਕੁੱਲ ਰਕਮ 1 ਕਰੋੜ 65 ਲੱਖ ਰੁਪਏ ਬਣਦੀ ਹੈ। ਫਿਰ ਦੱਸਿਆ ਜਾ ਰਿਹਾ ਹੈ ਕਿ ਅਗਨੀਵੀਰ ਅਤੇ ਹੋਰ ਜਵਾਨਾਂ ਦੀ ਮੌਤ ਤੇ ਉਹਨਾਂ ਦੇ ਪਰਿਵਾਰਾਂ ਨੂੰ ਤੁਰੰਤ ਸਹਾਇਤਾ ਰਾਸ਼ੀ ਦਿੱਤੀ ਜਾਂਦੀ ਹੈ।